ਪਾਪਾਮੋਆ ਬੀਚ 'ਤੇ ਇੱਕ ਘਰ ਨੂੰ ਲੈ ਕੇ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਗੱਲ ਅਦਾਲਤ ਤੱਕ ਪੁੱਜ ਗਈ। ਇੱਕ ਜੋੜੇ ਨੇ ਕਿਹਾ ਹੈ ਕਿ ਘਰ ਦੀ ਪੁਰਾਣੀ ਮਾਲਕਣ ਘਰ ਛੱਡਣ ਨੂੰ ਤਿਆਰ ਨਹੀਂ ਹੈ। ਜੋੜੇ ਨੇ ਉਹਨਾਂ ਨੂੰ ਘਰ ਤੋਂ ਕੱਢਣ ਲਈ ਹਾਈ ਕੋਰਟ ਤੱਕ ਪਹੁੰਚ ਕੀਤੀ। ਨਵੇਂ ਮਾਲਕ ਬੈਂਜਾਮਿਨ ਅਤੇ ਚੈਲਸੀ ਬਰਾਊਨ ਨੇ ਇਸ ਸਾਲ ਮਾਰਗੇਜ ਸੇਲ ਦੇ ਵਿੱਚ ਇੱਕ ਦੋ ਬੈੱਡਰੂਮ ਵਾਲੇ ਘਰ ਨੂੰ ਖਰੀਦਿਆ, ਜਿਸ ਦਾ ਨਿਪਟਾਰਾ 21 ਮਈ ਨੂੰ ਹੋਇਆ ਸੀ। ਪਿਛਲੀ ਮਾਲਕ ਟੈਰੀਨਾ ਨੇ ਕਿਹਾ ਹੈ ਕਿ ਉਹ 2 ਸਾਲਾਂ ਲਈ ASB ਦੇ ਨਾਲ ਹੱਲ ਲਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਆਪਣੇ ਘਰ ਦੀ ਵਿਕਰੀ ਲਈ ਸਹਿਮਤੀ ਨਹੀਂ ਹੈ। ਨਤੀਜੇ ਵਜੋਂ ਉਸਨੇ ਘਰ ਛੱਡਣ ਤੋਂ ਇਨਕਾਰ ਕਰ ਦਿੱਤਾ ਤੇ ਸੋਸ਼ਲ ਮੀਡੀਆ ਤੇ ਲੋਕਾਂ ਤੱਕ ਪਹੁੰਚ ਕੀਤੀ ਕਿ ਉਸ ਨੂੰ ਸੈਟਲਮੈਂਟ ਦੇ ਦਿਨ ਤੋਂ ਪਹਿਲਾਂ ਉਸ ਦੇ ਘਰ ਆਉਣ ਅਤੇ ਉਸ ਦਾ ਸਮਰਥਨ ਕਰਨ। ਨਵੇਂ ਮਾਲਕਾਂ ਨੇ 22 ਮਈ ਨੂੰ ਟੈਰੀਨਾ ਅਤੇ ਉਸ ਦੇ ਸਮਰਥਕਾਂ ਨੂੰ ਹਟਾਉਣ ਲਈ ਇੱਕ ਉਲੰਘਣਾ ਆਦੇਸ਼ ਦੀ ਮੰਗ ਕੀਤੀ। ਜਦੋਂ ਇਹ ਕੰਮ ਨਹੀਂ ਕੀਤਾ ਗਿਆ ਤਾਂ ਉਹ ਆਪਣੇ ਕੇਸ ਨੂੰ ਹਾਈ ਕੋਰਟ ਦੇ ਵਿੱਚ ਲੈ ਗਏ। ਇਸ ਦੇ ਜਵਾਬ ਵਿੱਚ ਹਾਲ ਹੀ ਵਿੱਚ ਜਾਰੀ ਕੀਤੇ ਗਏ ਹਾਈ ਕੋਰਟ ਦੇ ਫੈਸਲੇ ਦੇ ਅਨੁਸਾਰ ਜਸਟਿਸ ਡੈਨੀ ਗਾਰਡੀਅਰ ਨੇ 6 ਜੂਨ ਨੂੰ ਇੱਕ ਵੀਡੀਓ ਕਾਨਫਰੰਸ ਰਾਹੀਂ ਇਸ ਮਾਮਲੇ ਦਾ ਨਿਪਟਾਰਾ ਕੀਤਾ, ਜਿੱਥੇ ਟੈਰੀਨਾ ਦੀ ਸਥਿਤੀ ਨੂੰ ਸਾਰੀਆਂ ਧਿਰਾਂ ਸੁਣ ਰਹੀਆਂ ਸਨ। ਅਦਾਲਤ ਨੂੰ ਉਸ ਦੀ ਇੱਕ ਫੇਸਬੁੱਕ ਪੋਸਟ ਦਾ ਹਵਾਲਾ ਦਿੱਤਾ ਗਿਆ, ਜਿੱਥੇ ਉਸਨੇ ਸਮਰਥਕਾਂ ਨੂੰ ਘਰ ਵਿੱਚ ਸ਼ਾਮਿਲ ਹੋਣ ਦਾ ਸੱਦਾ ਦਿੱਤਾ ਸੀ। ਉਸਨੇ ਫੇਸਬੁੱਕ ਪੇਜ ਤੇ ਦੋ ਪੋਸਟਾਂ ਪਾਈਆਂ ਸਨ, ਜਿਸ ਵਿੱਚ ਉਸਨੇ ਸਮਰਥਨ ਕਰਨ ਲਈ ਕਾਲ ਆਊਟ ਕੀਤੀ ਸੀ। ਉਸਨੇ ਕਿਹਾ ਕਿ ਖਰੀਦਦਾਰਾਂ ਨੇ ਸ਼ੈਤਾਨ ਦੇ ਨਾਲ ਸੌਦਾ ਕੀਤਾ ਸੀ ਅਤੇ ਬੈਂਕ ਮੇਰੀ ਜਾਇਦਾਦ ਦੀ ਮਾਲਕਣ ਬਿਲਕੁਲ ਵੀ ਨਹੀਂ ਹੈ। ਮੈਂ ਤੁਹਾਡੇ ਨਾਲ ਕੋਈ ਕੰਮਕਾਰ ਨਹੀਂ ਕੀਤਾ ਹੈ ਤੇ ਮੈਂ ਤੁਹਾਡੇ ਦੁਆਰਾ ਕਿਸੇ ਵੀ ਇਕਰਾਰਨਾਮੇ ਨਾਲ ਬੱਝੀ ਹੋਈ ਨਹੀਂ ਹਾਂ। ਉਸਨੇ ਪੋਸਟ ਵਿੱਚ ਕਿਹਾ ਕਿ ਮੇਰੇ ਘਰ ਨੂੰ ਬਚਾਉਣ ਦੇ ਵਿੱਚ ਮੇਰੀ ਮਦਦ ਕਰੋ। ਹਾਈ ਕੋਰਟ ਦੇ ਫੈਸਲੇ ਵਿੱਚ ਚਰਚਾ ਨਾ ਹੋਣ ਦੇ ਬਾਵਜੂਦ ਟੈਰੀਨਾ ਨੇ ਕਾਊਂਟਰ ਸਪਿਨ ਮੀਡੀਆ ਦੇ ਨਾਲ ਇੱਕ ਲਾਈਵ ਸਟ੍ਰੀਮ ਕੀਤਾ ਤੇ ਫੇਸਬੁੱਕ ਇੰਟਰਵਿਊ ਵੀ ਕੀਤੀ, ਜਿਸ ਵਿੱਚ ਉਸਨੇ ਬੈਂਕ ਨੂੰ ਬਕਾਇਆ ਕਥਿਤ ਕਰਜ਼ੇ ਬਾਰੇ ਆਪਣੇ ਸਾਰੇ ਵਿਚਾਰ ਦੱਸੇ। ਉਸਨੇ ਕਿਹਾ ਹੈ ਕਿ ਉਸਨੇ ਆਪਣੀ ਮਾਰਗੇਜ ਅਦਾਇਗੀ ਨੂੰ ਰੋਕ ਦਿੱਤਾ ਸੀ, ਜਦੋਂ ਕਿ ਬੈਂਕ ਨੇ ਉਸ ਨੂੰ ਡਾਕੂਮੈਂਟ ਪ੍ਰਦਾਨ ਕਰਨ ਤੋਂ ਇਨਕਾਰ ਕਰ ਦਿੱਤਾ। ਜੱਜ ਨੇ ਕਿਹਾ ਕਿ ਉਸ ਦਾ ਅਤੇ ਬੈਂਕ ਦੇ ਵਿਚਕਾਰ ਕੋਈ ਮੁੱਦਾ ਨਹੀਂ ਹੈ, ਨਵੇਂ ਮਾਲਕ ਇਸ ਦੇ ਵਿੱਚ ਸ਼ਾਮਲ ਅਜੇ ਨਹੀਂ ਹੋ ਸਕਦੇ। ਜੱਜ ਨੇ ਕਿਹਾ ਕਿ ਟੈਰੀਨਾ ਦੀ ਸਥਿਤੀ ਇਹ ਹੈ ਕਿ ਉਸ ਦਾ ਅਤੇ ਉਸ ਦੇ ਘਰ ਦਾ ਮੇਨ ਮੁੱਦਾ ASB ਦੇ ਨਾਲ ਹੈ। ਪਾਪਾਮੋਆ ਬੀਚ 'ਤੇ ਇੱਕ ਘਰ ਨੂੰ ਲੈ ਕੇ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਗੱਲ ਅਦਾਲਤ ਤੱਕ ਪੁੱਜ ਗਈ। ਇੱਕ ਜੋੜੇ ਨੇ ਕਿਹਾ ਹੈ ਕਿ ਘਰ ਦੀ ਪੁਰਾਣੀ ਮਾਲਕਣ ਘਰ ਛੱਡਣ ਨੂੰ ਤਿਆਰ ਨਹੀਂ ਹੈ। ਜੋੜੇ ਨੇ ਉਹਨਾਂ ਨੂੰ ਘਰ ਤੋਂ ਕੱਢਣ ਲਈ ਹਾਈ ਕੋਰਟ ਤੱਕ ਪਹੁੰਚ ਕੀਤੀ। ਨਵੇਂ ਮਾਲਕ ਬੈਂਜਾਮਿਨ ਅਤੇ ਚੈਲਸੀ ਬਰਾਊਨ ਨੇ ਇਸ ਸਾਲ ਮਾਰਗੇਜ ਸੇਲ ਦੇ ਵਿੱਚ ਇੱਕ ਦੋ ਬੈੱਡਰੂਮ ਵਾਲੇ ਘਰ ਨੂੰ ਖਰੀਦਿਆ, ਜਿਸ ਦਾ ਨਿਪਟਾਰਾ 21 ਮਈ ਨੂੰ ਹੋਇਆ ਸੀ। ਪਿਛਲੀ ਮਾਲਕ ਟੈਰੀਨਾ ਨੇ ਕਿਹਾ ਹੈ ਕਿ ਉਹ 2 ਸਾਲਾਂ ਲਈ ASB ਦੇ ਨਾਲ ਹੱਲ ਲਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਆਪਣੇ ਘਰ ਦੀ ਵਿਕਰੀ ਲਈ ਸਹਿਮਤੀ ਨਹੀਂ ਹੈ। ਨਤੀਜੇ ਵਜੋਂ ਉਸਨੇ ਘਰ ਛੱਡਣ ਤੋਂ ਇਨਕਾਰ ਕਰ ਦਿੱਤਾ ਤੇ ਸੋਸ਼ਲ ਮੀਡੀਆ ਤੇ ਲੋਕਾਂ ਤੱਕ ਪਹੁੰਚ ਕੀਤੀ ਕਿ ਉਸ ਨੂੰ ਸੈਟਲਮੈਂਟ ਦੇ ਦਿਨ ਤੋਂ ਪਹਿਲਾਂ ਉਸ ਦੇ ਘਰ ਆਉਣ ਅਤੇ ਉਸ ਦਾ ਸਮਰਥਨ ਕਰਨ। ਨਵੇਂ ਮਾਲਕਾਂ ਨੇ 22 ਮਈ ਨੂੰ ਟੈਰੀਨਾ ਅਤੇ ਉਸ ਦੇ ਸਮਰਥਕਾਂ ਨੂੰ ਹਟਾਉਣ ਲਈ ਇੱਕ ਉਲੰਘਣਾ ਆਦੇਸ਼ ਦੀ ਮੰਗ ਕੀਤੀ। ਜਦੋਂ ਇਹ ਕੰਮ ਨਹੀਂ ਕੀਤਾ ਗਿਆ ਤਾਂ ਉਹ ਆਪਣੇ ਕੇਸ ਨੂੰ ਹਾਈ ਕੋਰਟ ਦੇ ਵਿੱਚ ਲੈ ਗਏ। ਇਸ ਦੇ ਜਵਾਬ ਵਿੱਚ ਹਾਲ ਹੀ ਵਿੱਚ ਜਾਰੀ ਕੀਤੇ ਗਏ ਹਾਈ ਕੋਰਟ ਦੇ ਫੈਸਲੇ ਦੇ ਅਨੁਸਾਰ ਜਸਟਿਸ ਡੈਨੀ ਗਾਰਡੀਅਰ ਨੇ 6 ਜੂਨ ਨੂੰ ਇੱਕ ਵੀਡੀਓ ਕਾਨਫਰੰਸ ਰਾਹੀਂ ਇਸ ਮਾਮਲੇ ਦਾ ਨਿਪਟਾਰਾ ਕੀਤਾ, ਜਿੱਥੇ ਟੈਰੀਨਾ ਦੀ ਸਥਿਤੀ ਨੂੰ ਸਾਰੀਆਂ ਧਿਰਾਂ ਸੁਣ ਰਹੀਆਂ ਸਨ। ਅਦਾਲਤ ਨੂੰ ਉਸ ਦੀ ਇੱਕ ਫੇਸਬੁੱਕ ਪੋਸਟ ਦਾ ਹਵਾਲਾ ਦਿੱਤਾ ਗਿਆ, ਜਿੱਥੇ ਉਸਨੇ ਸਮਰਥਕਾਂ ਨੂੰ ਘਰ ਵਿੱਚ ਸ਼ਾਮਿਲ ਹੋਣ ਦਾ ਸੱਦਾ ਦਿੱਤਾ ਸੀ। ਉਸਨੇ ਫੇਸਬੁੱਕ ਪੇਜ ਤੇ ਦੋ ਪੋਸਟਾਂ ਪਾਈਆਂ ਸਨ, ਜਿਸ ਵਿੱਚ ਉਸਨੇ ਸਮਰਥਨ ਕਰਨ ਲਈ ਕਾਲ ਆਊਟ ਕੀਤੀ ਸੀ। ਉਸਨੇ ਕਿਹਾ ਕਿ ਖਰੀਦਦਾਰਾਂ ਨੇ ਸ਼ੈਤਾਨ ਦੇ ਨਾਲ ਸੌਦਾ ਕੀਤਾ ਸੀ ਅਤੇ ਬੈਂਕ ਮੇਰੀ ਜਾਇਦਾਦ ਦੀ ਮਾਲਕਣ ਬਿਲਕੁਲ ਵੀ ਨਹੀਂ ਹੈ। ਮੈਂ ਤੁਹਾਡੇ ਨਾਲ ਕੋਈ ਕੰਮਕਾਰ ਨਹੀਂ ਕੀਤਾ ਹੈ ਤੇ ਮੈਂ ਤੁਹਾਡੇ ਦੁਆਰਾ ਕਿਸੇ ਵੀ ਇਕਰਾਰਨਾਮੇ ਨਾਲ ਬੱਝੀ ਹੋਈ ਨਹੀਂ ਹਾਂ। ਉਸਨੇ ਪੋਸਟ ਵਿੱਚ ਕਿਹਾ ਕਿ ਮੇਰੇ ਘਰ ਨੂੰ ਬਚਾਉਣ ਦੇ ਵਿੱਚ ਮੇਰੀ ਮਦਦ ਕਰੋ। ਹਾਈ ਕੋਰਟ ਦੇ ਫੈਸਲੇ ਵਿੱਚ ਚਰਚਾ ਨਾ ਹੋਣ ਦੇ ਬਾਵਜੂਦ ਟਰੀਨਾ ਨੇ ਕਾਊਂਟਰ ਸਪਿਨ ਮੀਡੀਆ ਦੇ ਨਾਲ ਇੱਕ ਲਾਈਵ ਸਟ੍ਰੀਮ ਕੀਤਾ ਤੇ ਫੇਸਬੁੱਕ ਇੰਟਰਵਿਊ ਵੀ ਕੀਤੀ, ਜਿਸ ਵਿੱਚ ਉਸਨੇ ਬੈਂਕ ਨੂੰ ਬਕਾਇਆ ਕਥਿਤ ਕਰਜ਼ੇ ਬਾਰੇ ਆਪਣੇ ਸਾਰੇ ਵਿਚਾਰ ਦੱਸੇ। ਉਸਨੇ ਕਿਹਾ ਹੈ ਕਿ ਉਸਨੇ ਆਪਣੀ ਮਾਰਗੇਜ ਅਦਾਇਗੀ ਨੂੰ ਰੋਕ ਦਿੱਤਾ ਸੀ, ਜਦੋਂ ਕਿ ਬੈਂਕ ਨੇ ਉਸ ਨੂੰ ਡਾਕੂਮੈਂਟ ਪ੍ਰਦਾਨ ਕਰਨ ਤੋਂ ਇਨਕਾਰ ਕਰ ਦਿੱਤਾ। ਜੱਜ ਨੇ ਕਿਹਾ ਕਿ ਉਸ ਦਾ ਅਤੇ ਬੈਂਕ ਦੇ ਵਿਚਕਾਰ ਕੋਈ ਮੁੱਦਾ ਨਹੀਂ ਹੈ, ਨਵੇਂ ਮਾਲਕ ਇਸ ਦੇ ਵਿੱਚ ਸ਼ਾਮਲ ਅਜੇ ਨਹੀਂ ਹੋ ਸਕਦੇ। ਜੱਜ ਨੇ ਕਿਹਾ ਕਿ ਟੈਰੀਨਾ ਦੀ ਸਥਿਤੀ ਇਹ ਹੈ ਕਿ ਉਸ ਦਾ ਅਤੇ ਉਸ ਦੇ ਘਰ ਦਾ ਮੇਨ ਮੁੱਦਾ ASB ਦੇ ਨਾਲ ਹੈ। ਪਾਪਾਮੋਆ ਬੀਚ ਤੇ ਇੱਕ ਘਰ ਨੂੰ ਲੈ ਕੇ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਗੱਲ ਅਦਾਲਤ ਤੱਕ ਪੁੱਜ ਗਈ। ਇੱਕ ਜੋੜੇ ਨੇ ਕਿਹਾ ਹੈ ਕਿ ਘਰ ਦੀ ਪੁਰਾਣੀ ਮਾਲਕਣ ਘਰ ਛੱਡਣ ਨੂੰ ਤਿਆਰ ਨਹੀਂ ਹੈ। ਜੋੜੇ ਨੇ ਉਹਨਾਂ ਨੂੰ ਘਰ ਤੋਂ ਕੱਢਣ ਲਈ ਹਾਈ ਕੋਰਟ ਤੱਕ ਪਹੁੰਚ ਕੀਤੀ। ਨਵੇਂ ਮਾਲਕ ਬੈਂਜਾਮਿਨ ਅਤੇ ਚੈਲਸੀ ਬਰਾਊਨ ਨੇ ਇਸ ਸਾਲ ਮਾਰਗੇਜ ਸੇਲ ਦੇ ਵਿੱਚ ਇੱਕ ਦੋ ਬੈੱਡਰੂਮ ਵਾਲੇ ਘਰ ਨੂੰ ਖਰੀਦਿਆ, ਜਿਸ ਦਾ ਨਿਪਟਾਰਾ 21 ਮਈ ਨੂੰ ਹੋਇਆ ਸੀ। ਪਿਛਲੀ ਮਾਲਕ ਟੈਰੀਨਾ ਨੇ ਕਿਹਾ ਹੈ ਕਿ ਉਹ 2 ਸਾਲਾਂ ਲਈ ASB ਦੇ ਨਾਲ ਹੱਲ ਲਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਆਪਣੇ ਘਰ ਦੀ ਵਿਕਰੀ ਲਈ ਸਹਿਮਤੀ ਨਹੀਂ ਹੈ। ਨਤੀਜੇ ਵਜੋਂ ਉਸਨੇ ਘਰ ਛੱਡਣ ਤੋਂ ਇਨਕਾਰ ਕਰ ਦਿੱਤਾ ਤੇ ਸੋਸ਼ਲ ਮੀਡੀਆ ਤੇ ਲੋਕਾਂ ਤੱਕ ਪਹੁੰਚ ਕੀਤੀ ਕਿ ਉਸ ਨੂੰ ਸੈਟਲਮੈਂਟ ਦੇ ਦਿਨ ਤੋਂ ਪਹਿਲਾਂ ਉਸ ਦੇ ਘਰ ਆਉਣ ਅਤੇ ਉਸ ਦਾ ਸਮਰਥਨ ਕਰਨ। ਨਵੇਂ ਮਾਲਕਾਂ ਨੇ 22 ਮਈ ਨੂੰ ਟੈਰੀਨਾ ਅਤੇ ਉਸ ਦੇ ਸਮਰਥਕਾਂ ਨੂੰ ਹਟਾਉਣ ਲਈ ਇੱਕ ਉਲੰਘਣਾ ਆਦੇਸ਼ ਦੀ ਮੰਗ ਕੀਤੀ। ਜਦੋਂ ਇਹ ਕੰਮ ਨਹੀਂ ਕੀਤਾ ਗਿਆ ਤਾਂ ਉਹ ਆਪਣੇ ਕੇਸ ਨੂੰ ਹਾਈ ਕੋਰਟ ਦੇ ਵਿੱਚ ਲੈ ਗਏ। ਇਸ ਦੇ ਜਵਾਬ ਵਿੱਚ ਹਾਲ ਹੀ ਵਿੱਚ ਜਾਰੀ ਕੀਤੇ ਗਏ ਹਾਈ ਕੋਰਟ ਦੇ ਫੈਸਲੇ ਦੇ ਅਨੁਸਾਰ ਜਸਟਿਸ ਡੈਨੀ ਗਾਰਡੀਅਰ ਨੇ 6 ਜੂਨ ਨੂੰ ਇੱਕ ਵੀਡੀਓ ਕਾਨਫਰੰਸ ਰਾਹੀਂ ਇਸ ਮਾਮਲੇ ਦਾ ਨਿਪਟਾਰਾ ਕੀਤਾ, ਜਿੱਥੇ ਟੈਰੀਨਾ ਦੀ ਸਥਿਤੀ ਨੂੰ ਸਾਰੀਆਂ ਧਿਰਾਂ ਸੁਣ ਰਹੀਆਂ ਸਨ। ਅਦਾਲਤ ਨੂੰ ਉਸ ਦੀ ਇੱਕ ਫੇਸਬੁੱਕ ਪੋਸਟ ਦਾ ਹਵਾਲਾ ਦਿੱਤਾ ਗਿਆ, ਜਿੱਥੇ ਉਸਨੇ ਸਮਰਥਕਾਂ ਨੂੰ ਘਰ ਵਿੱਚ ਸ਼ਾਮਿਲ ਹੋਣ ਦਾ ਸੱਦਾ ਦਿੱਤਾ ਸੀ। ਉਸਨੇ ਫੇਸਬੁੱਕ ਪੇਜ ਤੇ ਦੋ ਪੋਸਟਾਂ ਪਾਈਆਂ ਸਨ, ਜਿਸ ਵਿੱਚ ਉਸਨੇ ਸਮਰਥਨ ਕਰਨ ਲਈ ਕਾਲ ਆਊਟ ਕੀਤੀ ਸੀ।
ਉਸਨੇ ਕਿਹਾ ਕਿ ਖਰੀਦਦਾਰਾਂ ਨੇ ਸ਼ੈਤਾਨ ਦੇ ਨਾਲ ਸੌਦਾ ਕੀਤਾ ਸੀ ਅਤੇ ਬੈਂਕ ਮੇਰੀ ਜਾਇਦਾਦ ਦੀ ਮਾਲਕਣ ਬਿਲਕੁਲ ਵੀ ਨਹੀਂ ਹੈ। ਮੈਂ ਤੁਹਾਡੇ ਨਾਲ ਕੋਈ ਕੰਮਕਾਰ ਨਹੀਂ ਕੀਤਾ ਹੈ ਤੇ ਮੈਂ ਤੁਹਾਡੇ ਦੁਆਰਾ ਕਿਸੇ ਵੀ ਇਕਰਾਰਨਾਮੇ ਨਾਲ ਬੱਝੀ ਹੋਈ ਨਹੀਂ ਹਾਂ। ਉਸਨੇ ਪੋਸਟ ਵਿੱਚ ਕਿਹਾ ਕਿ ਮੇਰੇ ਘਰ ਨੂੰ ਬਚਾਉਣ ਦੇ ਵਿੱਚ ਮੇਰੀ ਮਦਦ ਕਰੋ। ਹਾਈ ਕੋਰਟ ਦੇ ਫੈਸਲੇ ਵਿੱਚ ਚਰਚਾ ਨਾ ਹੋਣ ਦੇ ਬਾਵਜੂਦ ਟੈਰੀਨਾ ਨੇ ਕਾਊਂਟਰ ਸਪਿਨ ਮੀਡੀਆ ਦੇ ਨਾਲ ਇੱਕ ਲਾਈਵ ਸਟ੍ਰੀਮ ਕੀਤਾ ਤੇ ਫੇਸਬੁੱਕ ਇੰਟਰਵਿਊ ਵੀ ਕੀਤੀ, ਜਿਸ ਵਿੱਚ ਉਸਨੇ ਬੈਂਕ ਨੂੰ ਬਕਾਇਆ ਕਥਿਤ ਕਰਜ਼ੇ ਬਾਰੇ ਆਪਣੇ ਸਾਰੇ ਵਿਚਾਰ ਦੱਸੇ। ਉਸਨੇ ਕਿਹਾ ਹੈ ਕਿ ਉਸਨੇ ਆਪਣੀ ਮਾਰਗੇਜ ਅਦਾਇਗੀ ਨੂੰ ਰੋਕ ਦਿੱਤਾ ਸੀ, ਜਦੋਂ ਕਿ ਬੈਂਕ ਨੇ ਉਸ ਨੂੰ ਡਾਕੂਮੈਂਟ ਪ੍ਰਦਾਨ ਕਰਨ ਤੋਂ ਇਨਕਾਰ ਕਰ ਦਿੱਤਾ। ਜੱਜ ਨੇ ਕਿਹਾ ਕਿ ਉਸ ਦਾ ਅਤੇ ਬੈਂਕ ਦੇ ਵਿਚਕਾਰ ਕੋਈ ਮੁੱਦਾ ਨਹੀਂ ਹੈ, ਨਵੇਂ ਮਾਲਕ ਇਸ ਦੇ ਵਿੱਚ ਸ਼ਾਮਲ ਅਜੇ ਨਹੀਂ ਹੋ ਸਕਦੇ। ਜੱਜ ਨੇ ਕਿਹਾ ਕਿ ਟੈਰੀਨਾ ਦੀ ਸਥਿਤੀ ਇਹ ਹੈ ਕਿ ਉਸ ਦਾ ਅਤੇ ਉਸ ਦੇ ਘਰ ਦਾ ਮੇਨ ਮੁੱਦਾ ASB ਦੇ ਨਾਲ ਹੈ। ਪਾਪਾਮੋਆ ਬੀਚ 'ਤੇ ਇੱਕ ਘਰ ਨੂੰ ਲੈ ਕੇ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਗੱਲ ਅਦਾਲਤ ਤੱਕ ਪੁੱਜ ਗਈ। ਇੱਕ ਜੋੜੇ ਨੇ ਕਿਹਾ ਹੈ ਕਿ ਘਰ ਦੀ ਪੁਰਾਣੀ ਮਾਲਕਣ ਘਰ ਛੱਡਣ ਨੂੰ ਤਿਆਰ ਨਹੀਂ ਹੈ। ਜੋੜੇ ਨੇ ਉਹਨਾਂ ਨੂੰ ਘਰ ਤੋਂ ਕੱਢਣ ਲਈ ਹਾਈ ਕੋਰਟ ਤੱਕ ਪਹੁੰਚ ਕੀਤੀ। ਨਵੇਂ ਮਾਲਕ ਬੈਂਜਾਮਿਨ ਅਤੇ ਚੈਲਸੀ ਬਰਾਊਨ ਨੇ ਇਸ ਸਾਲ ਮਾਰਗੇਜ ਸੇਲ ਦੇ ਵਿੱਚ ਇੱਕ ਦੋ ਬੈੱਡਰੂਮ ਵਾਲੇ ਘਰ ਨੂੰ ਖਰੀਦਿਆ, ਜਿਸ ਦਾ ਨਿਪਟਾਰਾ 21 ਮਈ ਨੂੰ ਹੋਇਆ ਸੀ। ਪਿਛਲੀ ਮਾਲਕ ਟੈਰੀਨਾ ਨੇ ਕਿਹਾ ਹੈ ਕਿ ਉਹ 2 ਸਾਲਾਂ ਲਈ ASB ਦੇ ਨਾਲ ਹੱਲ ਲਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਆਪਣੇ ਘਰ ਦੀ ਵਿਕਰੀ ਲਈ ਸਹਿਮਤੀ ਨਹੀਂ ਹੈ। ਨਤੀਜੇ ਵਜੋਂ ਉਸਨੇ ਘਰ ਛੱਡਣ ਤੋਂ ਇਨਕਾਰ ਕਰ ਦਿੱਤਾ ਤੇ ਸੋਸ਼ਲ ਮੀਡੀਆ ਤੇ ਲੋਕਾਂ ਤੱਕ ਪਹੁੰਚ ਕੀਤੀ ਕਿ ਉਸ ਨੂੰ ਸੈਟਲਮੈਂਟ ਦੇ ਦਿਨ ਤੋਂ ਪਹਿਲਾਂ ਉਸ ਦੇ ਘਰ ਆਉਣ ਅਤੇ ਉਸ ਦਾ ਸਮਰਥਨ ਕਰਨ। ਨਵੇਂ ਮਾਲਕਾਂ ਨੇ 22 ਮਈ ਨੂੰ ਟੈਰੀਨਾ ਅਤੇ ਉਸ ਦੇ ਸਮਰਥਕਾਂ ਨੂੰ ਹਟਾਉਣ ਲਈ ਇੱਕ ਉਲੰਘਣਾ ਆਦੇਸ਼ ਦੀ ਮੰਗ ਕੀਤੀ। ਜਦੋਂ ਇਹ ਕੰਮ ਨਹੀਂ ਕੀਤਾ ਗਿਆ ਤਾਂ ਉਹ ਆਪਣੇ ਕੇਸ ਨੂੰ ਹਾਈ ਕੋਰਟ ਦੇ ਵਿੱਚ ਲੈ ਗਏ। ਇਸ ਦੇ ਜਵਾਬ ਵਿੱਚ ਹਾਲ ਹੀ ਵਿੱਚ ਜਾਰੀ ਕੀਤੇ ਗਏ ਹਾਈ ਕੋਰਟ ਦੇ ਫੈਸਲੇ ਦੇ ਅਨੁਸਾਰ ਜਸਟਿਸ ਡੈਨੀ ਗਾਰਡੀਅਰ ਨੇ 6 ਜੂਨ ਨੂੰ ਇੱਕ ਵੀਡੀਓ ਕਾਨਫਰੰਸ ਰਾਹੀਂ ਇਸ ਮਾਮਲੇ ਦਾ ਨਿਪਟਾਰਾ ਕੀਤਾ, ਜਿੱਥੇ ਟੈਰੀਨਾ ਦੀ ਸਥਿਤੀ ਨੂੰ ਸਾਰੀਆਂ ਧਿਰਾਂ ਸੁਣ ਰਹੀਆਂ ਸਨ। ਅਦਾਲਤ ਨੂੰ ਉਸ ਦੀ ਇੱਕ ਫੇਸਬੁੱਕ ਪੋਸਟ ਦਾ ਹਵਾਲਾ ਦਿੱਤਾ ਗਿਆ, ਜਿੱਥੇ ਉਸਨੇ ਸਮਰਥਕਾਂ ਨੂੰ ਘਰ ਵਿੱਚ ਸ਼ਾਮਿਲ ਹੋਣ ਦਾ ਸੱਦਾ ਦਿੱਤਾ ਸੀ। ਉਸਨੇ ਫੇਸਬੁੱਕ ਪੇਜ ਤੇ ਦੋ ਪੋਸਟਾਂ ਪਾਈਆਂ ਸਨ, ਜਿਸ ਵਿੱਚ ਉਸਨੇ ਸਮਰਥਨ ਕਰਨ ਲਈ ਕਾਲ ਆਊਟ ਕੀਤੀ ਸੀ। ਉਸਨੇ ਕਿਹਾ ਕਿ ਖਰੀਦਦਾਰਾਂ ਨੇ ਸ਼ੈਤਾਨ ਦੇ ਨਾਲ ਸੌਦਾ ਕੀਤਾ ਸੀ ਅਤੇ ਬੈਂਕ ਮੇਰੀ ਜਾਇਦਾਦ ਦੀ ਮਾਲਕਣ ਬਿਲਕੁਲ ਵੀ ਨਹੀਂ ਹੈ। ਮੈਂ ਤੁਹਾਡੇ ਨਾਲ ਕੋਈ ਕੰਮਕਾਰ ਨਹੀਂ ਕੀਤਾ ਹੈ ਤੇ ਮੈਂ ਤੁਹਾਡੇ ਦੁਆਰਾ ਕਿਸੇ ਵੀ ਇਕਰਾਰਨਾਮੇ ਨਾਲ ਬੱਝੀ ਹੋਈ ਨਹੀਂ ਹਾਂ। ਉਸਨੇ ਪੋਸਟ ਵਿੱਚ ਕਿਹਾ ਕਿ ਮੇਰੇ ਘਰ ਨੂੰ ਬਚਾਉਣ ਦੇ ਵਿੱਚ ਮੇਰੀ ਮਦਦ ਕਰੋ।
ਹਾਈ ਕੋਰਟ ਦੇ ਫੈਸਲੇ ਵਿੱਚ ਚਰਚਾ ਨਾ ਹੋਣ ਦੇ ਬਾਵਜੂਦ ਟਰੀਨਾ ਨੇ ਕਾਊਂਟਰ ਸਪਿਨ ਮੀਡੀਆ ਦੇ ਨਾਲ ਇੱਕ ਲਾਈਵ ਸਟ੍ਰੀਮ ਕੀਤਾ ਤੇ ਫੇਸਬੁੱਕ ਇੰਟਰਵਿਊ ਵੀ ਕੀਤੀ, ਜਿਸ ਵਿੱਚ ਉਸਨੇ ਬੈਂਕ ਨੂੰ ਬਕਾਇਆ ਕਥਿਤ ਕਰਜ਼ੇ ਬਾਰੇ ਆਪਣੇ ਸਾਰੇ ਵਿਚਾਰ ਦੱਸੇ। ਉਸਨੇ ਕਿਹਾ ਹੈ ਕਿ ਉਸਨੇ ਆਪਣੀ ਮਾਰਗੇਜ ਅਦਾਇਗੀ ਨੂੰ ਰੋਕ ਦਿੱਤਾ ਸੀ, ਜਦੋਂ ਕਿ ਬੈਂਕ ਨੇ ਉਸ ਨੂੰ ਡਾਕੂਮੈਂਟ ਪ੍ਰਦਾਨ ਕਰਨ ਤੋਂ ਇਨਕਾਰ ਕਰ ਦਿੱਤਾ। ਜੱਜ ਨੇ ਕਿਹਾ ਕਿ ਉਸ ਦਾ ਅਤੇ ਬੈਂਕ ਦੇ ਵਿਚਕਾਰ ਕੋਈ ਮੁੱਦਾ ਨਹੀਂ ਹੈ, ਨਵੇਂ ਮਾਲਕ ਇਸ ਦੇ ਵਿੱਚ ਸ਼ਾਮਲ ਅਜੇ ਨਹੀਂ ਹੋ ਸਕਦੇ। ਜੱਜ ਨੇ ਕਿਹਾ ਕਿ ਟੈਰੀਨਾ ਦੀ ਸਥਿਤੀ ਇਹ ਹੈ ਕਿ ਉਸ ਦਾ ਅਤੇ ਉਸ ਦੇ ਘਰ ਦਾ ਮੇਨ ਮੁੱਦਾ ASB ਦੇ ਨਾਲ ਹੈ। ਪਾਪਾਮੋਆ ਬੀਚ ਤੇ ਇੱਕ ਘਰ ਨੂੰ ਲੈ ਕੇ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਗੱਲ ਅਦਾਲਤ ਤੱਕ ਪੁੱਜ ਗਈ। ਇੱਕ ਜੋੜੇ ਨੇ ਕਿਹਾ ਹੈ ਕਿ ਘਰ ਦੀ ਪੁਰਾਣੀ ਮਾਲਕਨ ਘਰ ਛੱਡਣ ਨੂੰ ਤਿਆਰ ਨਹੀਂ ਹੈ। ਜੋੜੇ ਨੇ ਉਹਨਾਂ ਨੂੰ ਘਰ ਤੋਂ ਕੱਢਣ ਲਈ ਹਾਈ ਕੋਰਟ ਤੱਕ ਪਹੁੰਚ ਕੀਤੀ। ਨਵੇਂ ਮਾਲਕ ਬੈਂਜਾਮਿਨ ਅਤੇ ਚੈਲਸੀ ਬਰਾਊਨ ਨੇ ਇਸ ਸਾਲ ਮਾਰਗੇਜ ਸੇਲ ਦੇ ਵਿੱਚ ਇੱਕ ਦੋ ਬੈੱਡਰੂਮ ਵਾਲੇ ਘਰ ਨੂੰ ਖਰੀਦਿਆ, ਜਿਸ ਦਾ ਨਿਪਟਾਰਾ 21 ਮਈ ਨੂੰ ਹੋਇਆ ਸੀ। ਪਿਛਲੀ ਮਾਲਕ ਟੈਰੀਨਾ ਨੇ ਕਿਹਾ ਹੈ ਕਿ ਉਹ 2 ਸਾਲਾਂ ਲਈ ASB ਦੇ ਨਾਲ ਹੱਲ ਲਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਆਪਣੇ ਘਰ ਦੀ ਵਿਕਰੀ ਲਈ ਸਹਿਮਤੀ ਨਹੀਂ ਹੈ। ਨਤੀਜੇ ਵਜੋਂ ਉਸਨੇ ਘਰ ਛੱਡਣ ਤੋਂ ਇਨਕਾਰ ਕਰ ਦਿੱਤਾ ਤੇ ਸੋਸ਼ਲ ਮੀਡੀਆ ਤੇ ਲੋਕਾਂ ਤੱਕ ਪਹੁੰਚ ਕੀਤੀ ਕਿ ਉਸ ਨੂੰ ਸੈਟਲਮੈਂਟ ਦੇ ਦਿਨ ਤੋਂ ਪਹਿਲਾਂ ਉਸ ਦੇ ਘਰ ਆਉਣ ਅਤੇ ਉਸ ਦਾ ਸਮਰਥਨ ਕਰਨ। ਨਵੇਂ ਮਾਲਕਾਂ ਨੇ 22 ਮਈ ਨੂੰ ਟੈਰੀਨਾ ਅਤੇ ਉਸ ਦੇ ਸਮਰਥਕਾਂ ਨੂੰ ਹਟਾਉਣ ਲਈ ਇੱਕ ਉਲੰਘਣਾ ਆਦੇਸ਼ ਦੀ ਮੰਗ ਕੀਤੀ। ਜਦੋਂ ਇਹ ਕੰਮ ਨਹੀਂ ਕੀਤਾ ਗਿਆ ਤਾਂ ਉਹ ਆਪਣੇ ਕੇਸ ਨੂੰ ਹਾਈ ਕੋਰਟ ਦੇ ਵਿੱਚ ਲੈ ਗਏ। ਇਸ ਦੇ ਜਵਾਬ ਵਿੱਚ ਹਾਲ ਹੀ ਵਿੱਚ ਜਾਰੀ ਕੀਤੇ ਗਏ ਹਾਈ ਕੋਰਟ ਦੇ ਫੈਸਲੇ ਦੇ ਅਨੁਸਾਰ ਜਸਟਿਸ ਡੈਨੀ ਗਾਰਡੀਅਰ ਨੇ 6 ਜੂਨ ਨੂੰ ਇੱਕ ਵੀਡੀਓ ਕਾਨਫਰੰਸ ਰਾਹੀਂ ਇਸ ਮਾਮਲੇ ਦਾ ਨਿਪਟਾਰਾ ਕੀਤਾ, ਜਿੱਥੇ ਟੈਰੀਨਾ ਦੀ ਸਥਿਤੀ ਨੂੰ ਸਾਰੀਆਂ ਧਿਰਾਂ ਸੁਣ ਰਹੀਆਂ ਸਨ। ਅਦਾਲਤ ਨੂੰ ਉਸ ਦੀ ਇੱਕ ਫੇਸਬੁੱਕ ਪੋਸਟ ਦਾ ਹਵਾਲਾ ਦਿੱਤਾ ਗਿਆ, ਜਿੱਥੇ ਉਸਨੇ ਸਮਰਥਕਾਂ ਨੂੰ ਘਰ ਵਿੱਚ ਸ਼ਾਮਿਲ ਹੋਣ ਦਾ ਸੱਦਾ ਦਿੱਤਾ ਸੀ। ਉਸਨੇ ਫੇਸਬੁੱਕ ਪੇਜ ਤੇ ਦੋ ਪੋਸਟਾਂ ਪਾਈਆਂ ਸਨ, ਜਿਸ ਵਿੱਚ ਉਸਨੇ ਸਮਰਥਨ ਕਰਨ ਲਈ ਕਾਲ ਆਊਟ ਕੀਤੀ ਸੀ। ਉਸਨੇ ਕਿਹਾ ਕਿ ਖਰੀਦਦਾਰਾਂ ਨੇ ਸ਼ੈਤਾਨ ਦੇ ਨਾਲ ਸੌਦਾ ਕੀਤਾ ਸੀ ਅਤੇ ਬੈਂਕ ਮੇਰੀ ਜਾਇਦਾਦ ਦੀ ਮਾਲਕਣ ਬਿਲਕੁਲ ਵੀ ਨਹੀਂ ਹੈ। ਮੈਂ ਤੁਹਾਡੇ ਨਾਲ ਕੋਈ ਕੰਮਕਾਰ ਨਹੀਂ ਕੀਤਾ ਹੈ ਤੇ ਮੈਂ ਤੁਹਾਡੇ ਦੁਆਰਾ ਕਿਸੇ ਵੀ ਇਕਰਾਰਨਾਮੇ ਨਾਲ ਬੱਝੀ ਹੋਈ ਨਹੀਂ ਹਾਂ। ਉਸਨੇ ਪੋਸਟ ਵਿੱਚ ਕਿਹਾ ਕਿ ਮੇਰੇ ਘਰ ਨੂੰ ਬਚਾਉਣ ਦੇ ਵਿੱਚ ਮੇਰੀ ਮਦਦ ਕਰੋ। ਹਾਈ ਕੋਰਟ ਦੇ ਫੈਸਲੇ ਵਿੱਚ ਚਰਚਾ ਨਾ ਹੋਣ ਦੇ ਬਾਵਜੂਦ ਟਰੀਨਾ ਨੇ ਕਾਊਂਟਰ ਸਪਿਨ ਮੀਡੀਆ ਦੇ ਨਾਲ ਇੱਕ ਲਾਈਵ ਸਟ੍ਰੀਮ ਕੀਤਾ ਤੇ ਫੇਸਬੁੱਕ ਇੰਟਰਵਿਊ ਵੀ ਕੀਤੀ, ਜਿਸ ਵਿੱਚ ਉਸਨੇ ਬੈਂਕ ਨੂੰ ਬਕਾਇਆ ਕਥਿਤ ਕਰਜ਼ੇ ਬਾਰੇ ਆਪਣੇ ਸਾਰੇ ਵਿਚਾਰ ਦੱਸੇ। ਉਸਨੇ ਕਿਹਾ ਹੈ ਕਿ ਉਸਨੇ ਆਪਣੀ ਮਾਰਗੇਜ ਅਦਾਇਗੀ ਨੂੰ ਰੋਕ ਦਿੱਤਾ ਸੀ, ਜਦੋਂ ਕਿ ਬੈਂਕ ਨੇ ਉਸ ਨੂੰ ਡਾਕੂਮੈਂਟ ਪ੍ਰਦਾਨ ਕਰਨ ਤੋਂ ਇਨਕਾਰ ਕਰ ਦਿੱਤਾ। ਜੱਜ ਨੇ ਕਿਹਾ ਕਿ ਉਸ ਦਾ ਅਤੇ ਬੈਂਕ ਦੇ ਵਿਚਕਾਰ ਕੋਈ ਮੁੱਦਾ ਨਹੀਂ ਹੈ, ਨਵੇਂ ਮਾਲਕ ਇਸ ਦੇ ਵਿੱਚ ਸ਼ਾਮਲ ਅਜੇ ਨਹੀਂ ਹੋ ਸਕਦੇ। ਜੱਜ ਨੇ ਕਿਹਾ ਕਿ ਟੈਰੀਨਾ ਦੀ ਸਥਿਤੀ ਇਹ ਹੈ ਕਿ ਉਸ ਦਾ ਅਤੇ ਉਸ ਦੇ ਘਰ ਦਾ ਮੇਨ ਮੁੱਦਾ ASB ਦੇ ਨਾਲ ਹੈ।
ਪਾਪਾਮੋਆ ਬੀਚ 'ਤੇ ਇੱਕ ਘਰ ਨੂੰ ਲੈ ਕੇ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਗੱਲ ਅਦਾਲਤ ਤੱਕ ਪੁੱਜ ਗਈ। ਇੱਕ ਜੋੜੇ ਨੇ ਕਿਹਾ ਹੈ ਕਿ ਘਰ ਦੀ ਪੁਰਾਣੀ ਮਾਲਕਣ ਘਰ ਛੱਡਣ ਨੂੰ ਤਿਆਰ ਨਹੀਂ ਹੈ। ਜੋੜੇ ਨੇ ਉਹਨਾਂ ਨੂੰ ਘਰ ਤੋਂ ਕੱਢਣ ਲਈ ਹਾਈ ਕੋਰਟ ਤੱਕ ਪਹੁੰਚ ਕੀਤੀ। ਨਵੇਂ ਮਾਲਕ ਬੈਂਜਾਮਿਨ ਅਤੇ ਚੈਲਸੀ ਬਰਾਊਨ ਨੇ ਇਸ ਸਾਲ ਮਾਰਗੇਜ ਸੇਲ ਦੇ ਵਿੱਚ ਇੱਕ ਦੋ ਬੈੱਡਰੂਮ ਵਾਲੇ ਘਰ ਨੂੰ ਖਰੀਦਿਆ, ਜਿਸ ਦਾ ਨਿਪਟਾਰਾ 21 ਮਈ ਨੂੰ ਹੋਇਆ ਸੀ। ਪਿਛਲੀ ਮਾਲਕ ਟੈਰੀਨਾ ਨੇ ਕਿਹਾ ਹੈ ਕਿ ਉਹ 2 ਸਾਲਾਂ ਲਈ ASB ਦੇ ਨਾਲ ਹੱਲ ਲਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਆਪਣੇ ਘਰ ਦੀ ਵਿਕਰੀ ਲਈ ਸਹਿਮਤੀ ਨਹੀਂ ਹੈ। ਨਤੀਜੇ ਵਜੋਂ ਉਸਨੇ ਘਰ ਛੱਡਣ ਤੋਂ ਇਨਕਾਰ ਕਰ ਦਿੱਤਾ ਤੇ ਸੋਸ਼ਲ ਮੀਡੀਆ ਤੇ ਲੋਕਾਂ ਤੱਕ ਪਹੁੰਚ ਕੀਤੀ ਕਿ ਉਸ ਨੂੰ ਸੈਟਲਮੈਂਟ ਦੇ ਦਿਨ ਤੋਂ ਪਹਿਲਾਂ ਉਸ ਦੇ ਘਰ ਆਉਣ ਅਤੇ ਉਸ ਦਾ ਸਮਰਥਨ ਕਰਨ। ਨਵੇਂ ਮਾਲਕਾਂ ਨੇ 22 ਮਈ ਨੂੰ ਟੈਰੀਨਾ ਅਤੇ ਉਸ ਦੇ ਸਮਰਥਕਾਂ ਨੂੰ ਹਟਾਉਣ ਲਈ ਇੱਕ ਉਲੰਘਣਾ ਆਦੇਸ਼ ਦੀ ਮੰਗ ਕੀਤੀ। ਜਦੋਂ ਇਹ ਕੰਮ ਨਹੀਂ ਕੀਤਾ ਗਿਆ ਤਾਂ ਉਹ ਆਪਣੇ ਕੇਸ ਨੂੰ ਹਾਈ ਕੋਰਟ ਦੇ ਵਿੱਚ ਲੈ ਗਏ। ਇਸ ਦੇ ਜਵਾਬ ਵਿੱਚ ਹਾਲ ਹੀ ਵਿੱਚ ਜਾਰੀ ਕੀਤੇ ਗਏ ਹਾਈ ਕੋਰਟ ਦੇ ਫੈਸਲੇ ਦੇ ਅਨੁਸਾਰ ਜਸਟਿਸ ਡੈਨੀ ਗਾਰਡੀਅਰ ਨੇ 6 ਜੂਨ ਨੂੰ ਇੱਕ ਵੀਡੀਓ ਕਾਨਫਰੰਸ ਰਾਹੀਂ ਇਸ ਮਾਮਲੇ ਦਾ ਨਿਪਟਾਰਾ ਕੀਤਾ, ਜਿੱਥੇ ਟੈਰੀਨਾ ਦੀ ਸਥਿਤੀ ਨੂੰ ਸਾਰੀਆਂ ਧਿਰਾਂ ਸੁਣ ਰਹੀਆਂ ਸਨ। ਅਦਾਲਤ ਨੂੰ ਉਸ ਦੀ ਇੱਕ ਫੇਸਬੁੱਕ ਪੋਸਟ ਦਾ ਹਵਾਲਾ ਦਿੱਤਾ ਗਿਆ, ਜਿੱਥੇ ਉਸਨੇ ਸਮਰਥਕਾਂ ਨੂੰ ਘਰ ਵਿੱਚ ਸ਼ਾਮਿਲ ਹੋਣ ਦਾ ਸੱਦਾ ਦਿੱਤਾ ਸੀ। ਉਸਨੇ ਫੇਸਬੁੱਕ ਪੇਜ ਤੇ ਦੋ ਪੋਸਟਾਂ ਪਾਈਆਂ ਸਨ, ਜਿਸ ਵਿੱਚ ਉਸਨੇ ਸਮਰਥਨ ਕਰਨ ਲਈ ਕਾਲ ਆਊਟ ਕੀਤੀ ਸੀ। ਉਸਨੇ ਕਿਹਾ ਕਿ ਖਰੀਦਦਾਰਾਂ ਨੇ ਸ਼ੈਤਾਨ ਦੇ ਨਾਲ ਸੌਦਾ ਕੀਤਾ ਸੀ ਅਤੇ ਬੈਂਕ ਮੇਰੀ ਜਾਇਦਾਦ ਦੀ ਮਾਲਕਣ ਬਿਲਕੁਲ ਵੀ ਨਹੀਂ ਹੈ। ਮੈਂ ਤੁਹਾਡੇ ਨਾਲ ਕੋਈ ਕੰਮਕਾਰ ਨਹੀਂ ਕੀਤਾ ਹੈ ਤੇ ਮੈਂ ਤੁਹਾਡੇ ਦੁਆਰਾ ਕਿਸੇ ਵੀ ਇਕਰਾਰਨਾਮੇ ਨਾਲ ਬੱਝੀ ਹੋਈ ਨਹੀਂ ਹਾਂ। ਉਸਨੇ ਪੋਸਟ ਵਿੱਚ ਕਿਹਾ ਕਿ ਮੇਰੇ ਘਰ ਨੂੰ ਬਚਾਉਣ ਦੇ ਵਿੱਚ ਮੇਰੀ ਮਦਦ ਕਰੋ। ਹਾਈ ਕੋਰਟ ਦੇ ਫੈਸਲੇ ਵਿੱਚ ਚਰਚਾ ਨਾ ਹੋਣ ਦੇ ਬਾਵਜੂਦ ਟਰੀਨਾ ਨੇ ਕਾਊਂਟਰ ਸਪਿਨ ਮੀਡੀਆ ਦੇ ਨਾਲ ਇੱਕ ਲਾਈਵ ਸਟ੍ਰੀਮ ਕੀਤਾ ਤੇ ਫੇਸਬੁੱਕ ਇੰਟਰਵਿਊ ਵੀ ਕੀਤੀ, ਜਿਸ ਵਿੱਚ ਉਸਨੇ ਬੈਂਕ ਨੂੰ ਬਕਾਇਆ ਕਥਿਤ ਕਰਜ਼ੇ ਬਾਰੇ ਆਪਣੇ ਸਾਰੇ ਵਿਚਾਰ ਦੱਸੇ। ਉਸਨੇ ਕਿਹਾ ਹੈ ਕਿ ਉਸਨੇ ਆਪਣੀ ਮਾਰਗੇਜ ਅਦਾਇਗੀ ਨੂੰ ਰੋਕ ਦਿੱਤਾ ਸੀ, ਜਦੋਂ ਕਿ ਬੈਂਕ ਨੇ ਉਸ ਨੂੰ ਡਾਕੂਮੈਂਟ ਪ੍ਰਦਾਨ ਕਰਨ ਤੋਂ ਇਨਕਾਰ ਕਰ ਦਿੱਤਾ। ਜੱਜ ਨੇ ਕਿਹਾ ਕਿ ਉਸ ਦਾ ਅਤੇ ਬੈਂਕ ਦੇ ਵਿਚਕਾਰ ਕੋਈ ਮੁੱਦਾ ਨਹੀਂ ਹੈ, ਨਵੇਂ ਮਾਲਕ ਇਸ ਦੇ ਵਿੱਚ ਸ਼ਾਮਲ ਅਜੇ ਨਹੀਂ ਹੋ ਸਕਦੇ। ਜੱਜ ਨੇ ਕਿਹਾ ਕਿ ਟੈਰੀਨਾ ਦੀ ਸਥਿਤੀ ਇਹ ਹੈ ਕਿ ਉਸ ਦਾ ਅਤੇ ਉਸ ਦੇ ਘਰ ਦਾ ਮੇਨ ਮੁੱਦਾ ASB ਦੇ ਨਾਲ ਹੈ। ਪਾਪਾਮੋਆ ਬੀਚ 'ਤੇ ਇੱਕ ਘਰ ਨੂੰ ਲੈ ਕੇ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਗੱਲ ਅਦਾਲਤ ਤੱਕ ਪੁੱਜ ਗਈ। ਇੱਕ ਜੋੜੇ ਨੇ ਕਿਹਾ ਹੈ ਕਿ ਘਰ ਦੀ ਪੁਰਾਣੀ ਮਾਲਕਣ ਘਰ ਛੱਡਣ ਨੂੰ ਤਿਆਰ ਨਹੀਂ ਹੈ। ਜੋੜੇ ਨੇ ਉਹਨਾਂ ਨੂੰ ਘਰ ਤੋਂ ਕੱਢਣ ਲਈ ਹਾਈ ਕੋਰਟ ਤੱਕ ਪਹੁੰਚ ਕੀਤੀ। ਨਵੇਂ ਮਾਲਕ ਬੈਂਜਾਮਿਨ ਅਤੇ ਚੈਲਸੀ ਬਰਾਊਨ ਨੇ ਇਸ ਸਾਲ ਮਾਰਗੇਜ ਸੇਲ ਦੇ ਵਿੱਚ ਇੱਕ ਦੋ ਬੈੱਡਰੂਮ ਵਾਲੇ ਘਰ ਨੂੰ ਖਰੀਦਿਆ, ਜਿਸ ਦਾ ਨਿਪਟਾਰਾ 21 ਮਈ ਨੂੰ ਹੋਇਆ ਸੀ। ਪਿਛਲੀ ਮਾਲਕ ਟੈਰੀਨਾ ਨੇ ਕਿਹਾ ਹੈ ਕਿ ਉਹ 2 ਸਾਲਾਂ ਲਈ ASB ਦੇ ਨਾਲ ਹੱਲ ਲਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਆਪਣੇ ਘਰ ਦੀ ਵਿਕਰੀ ਲਈ ਸਹਿਮਤੀ ਨਹੀਂ ਹੈ। ਨਤੀਜੇ ਵਜੋਂ ਉਸਨੇ ਘਰ ਛੱਡਣ ਤੋਂ ਇਨਕਾਰ ਕਰ ਦਿੱਤਾ ਤੇ ਸੋਸ਼ਲ ਮੀਡੀਆ ਤੇ ਲੋਕਾਂ ਤੱਕ ਪਹੁੰਚ ਕੀਤੀ ਕਿ ਉਸ ਨੂੰ ਸੈਟਲਮੈਂਟ ਦੇ ਦਿਨ ਤੋਂ ਪਹਿਲਾਂ ਉਸ ਦੇ ਘਰ ਆਉਣ ਅਤੇ ਉਸ ਦਾ ਸਮਰਥਨ ਕਰਨ। ਨਵੇਂ ਮਾਲਕਾਂ ਨੇ 22 ਮਈ ਨੂੰ ਟੈਰੀਨਾ ਅਤੇ ਉਸ ਦੇ ਸਮਰਥਕਾਂ ਨੂੰ ਹਟਾਉਣ ਲਈ ਇੱਕ ਉਲੰਘਣਾ ਆਦੇਸ਼ ਦੀ ਮੰਗ ਕੀਤੀ। ਜਦੋਂ ਇਹ ਕੰਮ ਨਹੀਂ ਕੀਤਾ ਗਿਆ ਤਾਂ ਉਹ ਆਪਣੇ ਕੇਸ ਨੂੰ ਹਾਈ ਕੋਰਟ ਦੇ ਵਿੱਚ ਲੈ ਗਏ। ਇਸ ਦੇ ਜਵਾਬ ਵਿੱਚ ਹਾਲ ਹੀ ਵਿੱਚ ਜਾਰੀ ਕੀਤੇ ਗਏ ਹਾਈ ਕੋਰਟ ਦੇ ਫੈਸਲੇ ਦੇ ਅਨੁਸਾਰ ਜਸਟਿਸ ਡੈਨੀ ਗਾਰਡੀਅਰ ਨੇ 6 ਜੂਨ ਨੂੰ ਇੱਕ ਵੀਡੀਓ ਕਾਨਫਰੰਸ ਰਾਹੀਂ ਇਸ ਮਾਮਲੇ ਦਾ ਨਿਪਟਾਰਾ ਕੀਤਾ, ਜਿੱਥੇ ਟੈਰੀਨਾ ਦੀ ਸਥਿਤੀ ਨੂੰ ਸਾਰੀਆਂ ਧਿਰਾਂ ਸੁਣ ਰਹੀਆਂ ਸਨ। ਅਦਾਲਤ ਨੂੰ ਉਸ ਦੀ ਇੱਕ ਫੇਸਬੁੱਕ ਪੋਸਟ ਦਾ ਹਵਾਲਾ ਦਿੱਤਾ ਗਿਆ, ਜਿੱਥੇ ਉਸਨੇ ਸਮਰਥਕਾਂ ਨੂੰ ਘਰ ਵਿੱਚ ਸ਼ਾਮਿਲ ਹੋਣ ਦਾ ਸੱਦਾ ਦਿੱਤਾ ਸੀ। ਉਸਨੇ ਫੇਸਬੁੱਕ ਪੇਜ ਤੇ ਦੋ ਪੋਸਟਾਂ ਪਾਈਆਂ ਸਨ, ਜਿਸ ਵਿੱਚ ਉਸਨੇ ਸਮਰਥਨ ਕਰਨ ਲਈ ਕਾਲ ਆਊਟ ਕੀਤੀ ਸੀ। ਉਸਨੇ ਕਿਹਾ ਕਿ ਖਰੀਦਦਾਰਾਂ ਨੇ ਸ਼ੈਤਾਨ ਦੇ ਨਾਲ ਸੌਦਾ ਕੀਤਾ ਸੀ ਅਤੇ ਬੈਂਕ ਮੇਰੀ ਜਾਇਦਾਦ ਦੀ ਮਾਲਕਣ ਬਿਲਕੁਲ ਵੀ ਨਹੀਂ ਹੈ। ਮੈਂ ਤੁਹਾਡੇ ਨਾਲ ਕੋਈ ਕੰਮਕਾਰ ਨਹੀਂ ਕੀਤਾ ਹੈ ਤੇ ਮੈਂ ਤੁਹਾਡੇ ਦੁਆਰਾ ਕਿਸੇ ਵੀ ਇਕਰਾਰਨਾਮੇ ਨਾਲ ਬੱਝੀ ਹੋਈ ਨਹੀਂ ਹਾਂ। ਉਸਨੇ ਪੋਸਟ ਵਿੱਚ ਕਿਹਾ ਕਿ ਮੇਰੇ ਘਰ ਨੂੰ ਬਚਾਉਣ ਦੇ ਵਿੱਚ ਮੇਰੀ ਮਦਦ ਕਰੋ। ਹਾਈ ਕੋਰਟ ਦੇ ਫੈਸਲੇ ਵਿੱਚ ਚਰਚਾ ਨਾ ਹੋਣ ਦੇ ਬਾਵਜੂਦ ਟੈਰੀਨਾ ਨੇ ਕਾਊਂਟਰ ਸਪਿਨ ਮੀਡੀਆ ਦੇ ਨਾਲ ਇੱਕ ਲਾਈਵ ਸਟ੍ਰੀਮ ਕੀਤਾ ਤੇ ਫੇਸਬੁੱਕ ਇੰਟਰਵਿਊ ਵੀ ਕੀਤੀ, ਜਿਸ ਵਿੱਚ ਉਸਨੇ ਬੈਂਕ ਨੂੰ ਬਕਾਇਆ ਕਥਿਤ ਕਰਜ਼ੇ ਬਾਰੇ ਆਪਣੇ ਸਾਰੇ ਵਿਚਾਰ ਦੱਸੇ। ਉਸਨੇ ਕਿਹਾ ਹੈ ਕਿ ਉਸਨੇ ਆਪਣੀ ਮਾਰਗੇਜ ਅਦਾਇਗੀ ਨੂੰ ਰੋਕ ਦਿੱਤਾ ਸੀ, ਜਦੋਂ ਕਿ ਬੈਂਕ ਨੇ ਉਸ ਨੂੰ ਡਾਕੂਮੈਂਟ ਪ੍ਰਦਾਨ ਕਰਨ ਤੋਂ ਇਨਕਾਰ ਕਰ ਦਿੱਤਾ। ਜੱਜ ਨੇ ਕਿਹਾ ਕਿ ਉਸ ਦਾ ਅਤੇ ਬੈਂਕ ਦੇ ਵਿਚਕਾਰ ਕੋਈ ਮੁੱਦਾ ਨਹੀਂ ਹੈ, ਨਵੇਂ ਮਾਲਕ ਇਸ ਦੇ ਵਿੱਚ ਸ਼ਾਮਲ ਅਜੇ ਨਹੀਂ ਹੋ ਸਕਦੇ। ਜੱਜ ਨੇ ਕਿਹਾ ਕਿ ਟੈਰੀਨਾ ਦੀ ਸਥਿਤੀ ਇਹ ਹੈ ਕਿ ਉਸ ਦਾ ਅਤੇ ਉਸ ਦੇ ਘਰ ਦਾ ਮੇਨ ਮੁੱਦਾ ASB ਦੇ ਨਾਲ ਹੈ। ਪਾਪਾਮੋਆ ਬੀਚ ਤੇ ਇੱਕ ਘਰ ਨੂੰ ਲੈ ਕੇ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਗੱਲ ਅਦਾਲਤ ਤੱਕ ਪੁੱਜ ਗਈ। ਇੱਕ ਜੋੜੇ ਨੇ ਕਿਹਾ ਹੈ ਕਿ ਘਰ ਦੀ ਪੁਰਾਣੀ ਮਾਲਕਣ ਘਰ ਛੱਡਣ ਨੂੰ ਤਿਆਰ ਨਹੀਂ ਹੈ। ਜੋੜੇ ਨੇ ਉਹਨਾਂ ਨੂੰ ਘਰ ਤੋਂ ਕੱਢਣ ਲਈ ਹਾਈ ਕੋਰਟ ਤੱਕ ਪਹੁੰਚ ਕੀਤੀ। ਨਵੇਂ ਮਾਲਕ ਬੈਂਜਾਮਿਨ ਅਤੇ ਚੈਲਸੀ ਬਰਾਊਨ ਨੇ ਇਸ ਸਾਲ ਮਾਰਗੇਜ ਸੇਲ ਦੇ ਵਿੱਚ ਇੱਕ ਦੋ ਬੈੱਡਰੂਮ ਵਾਲੇ ਘਰ ਨੂੰ ਖਰੀਦਿਆ, ਜਿਸ ਦਾ ਨਿਪਟਾਰਾ 21 ਮਈ ਨੂੰ ਹੋਇਆ ਸੀ। ਪਿਛਲੀ ਮਾਲਕ ਟੈਰੀਨਾ ਨੇ ਕਿਹਾ ਹੈ ਕਿ ਉਹ 2 ਸਾਲਾਂ ਲਈ ASB ਦੇ ਨਾਲ ਹੱਲ ਲਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਆਪਣੇ ਘਰ ਦੀ ਵਿਕਰੀ ਲਈ ਸਹਿਮਤੀ ਨਹੀਂ ਹੈ। ਨਤੀਜੇ ਵਜੋਂ ਉਸਨੇ ਘਰ ਛੱਡਣ ਤੋਂ ਇਨਕਾਰ ਕਰ ਦਿੱਤਾ ਤੇ ਸੋਸ਼ਲ ਮੀਡੀਆ ਤੇ ਲੋਕਾਂ ਤੱਕ ਪਹੁੰਚ ਕੀਤੀ ਕਿ ਉਸ ਨੂੰ ਸੈਟਲਮੈਂਟ ਦੇ ਦਿਨ ਤੋਂ ਪਹਿਲਾਂ ਉਸ ਦੇ ਘਰ ਆਉਣ ਅਤੇ ਉਸ ਦਾ ਸਮਰਥਨ ਕਰਨ। ਨਵੇਂ ਮਾਲਕਾਂ ਨੇ 22 ਮਈ ਨੂੰ ਟੈਰੀਨਾ ਅਤੇ ਉਸ ਦੇ ਸਮਰਥਕਾਂ ਨੂੰ ਹਟਾਉਣ ਲਈ ਇੱਕ ਉਲੰਘਣਾ ਆਦੇਸ਼ ਦੀ ਮੰਗ ਕੀਤੀ। ਜਦੋਂ ਇਹ ਕੰਮ ਨਹੀਂ ਕੀਤਾ ਗਿਆ ਤਾਂ ਉਹ ਆਪਣੇ ਕੇਸ ਨੂੰ ਹਾਈ ਕੋਰਟ ਦੇ ਵਿੱਚ ਲੈ ਗਏ। ਇਸ ਦੇ ਜਵਾਬ ਵਿੱਚ ਹਾਲ ਹੀ ਵਿੱਚ ਜਾਰੀ ਕੀਤੇ ਗਏ ਹਾਈ ਕੋਰਟ ਦੇ ਫੈਸਲੇ ਦੇ ਅਨੁਸਾਰ ਜਸਟਿਸ ਡੈਨੀ ਗਾਰਡੀਅਰ ਨੇ 6 ਜੂਨ ਨੂੰ ਇੱਕ ਵੀਡੀਓ ਕਾਨਫਰੰਸ ਰਾਹੀਂ ਇਸ ਮਾਮਲੇ ਦਾ ਨਿਪਟਾਰਾ ਕੀਤਾ, ਜਿੱਥੇ ਟੈਰੀਨਾ ਦੀ ਸਥਿਤੀ ਨੂੰ ਸਾਰੀਆਂ ਧਿਰਾਂ ਸੁਣ ਰਹੀਆਂ ਸਨ। ਅਦਾਲਤ ਨੂੰ ਉਸ ਦੀ ਇੱਕ ਫੇਸਬੁੱਕ ਪੋਸਟ ਦਾ ਹਵਾਲਾ ਦਿੱਤਾ ਗਿਆ, ਜਿੱਥੇ ਉਸਨੇ ਸਮਰਥਕਾਂ ਨੂੰ ਘਰ ਵਿੱਚ ਸ਼ਾਮਿਲ ਹੋਣ ਦਾ ਸੱਦਾ ਦਿੱਤਾ ਸੀ। ਉਸਨੇ ਫੇਸਬੁੱਕ ਪੇਜ ਤੇ ਦੋ ਪੋਸਟਾਂ ਪਾਈਆਂ ਸਨ, ਜਿਸ ਵਿੱਚ ਉਸਨੇ ਸਮਰਥਨ ਕਰਨ ਲਈ ਕਾਲ ਆਊਟ ਕੀਤੀ ਸੀ।
ਉਸਨੇ ਕਿਹਾ ਕਿ ਖਰੀਦਦਾਰਾਂ ਨੇ ਸ਼ੈਤਾਨ ਦੇ ਨਾਲ ਸੌਦਾ ਕੀਤਾ ਸੀ ਅਤੇ ਬੈਂਕ ਮੇਰੀ ਜਾਇਦਾਦ ਦੀ ਮਾਲਕਣ ਬਿਲਕੁਲ ਵੀ ਨਹੀਂ ਹੈ। ਮੈਂ ਤੁਹਾਡੇ ਨਾਲ ਕੋਈ ਕੰਮਕਾਰ ਨਹੀਂ ਕੀਤਾ ਹੈ ਤੇ ਮੈਂ ਤੁਹਾਡੇ ਦੁਆਰਾ ਕਿਸੇ ਵੀ ਇਕਰਾਰਨਾਮੇ ਨਾਲ ਬੱਝੀ ਹੋਈ ਨਹੀਂ ਹਾਂ। ਉਸਨੇ ਪੋਸਟ ਵਿੱਚ ਕਿਹਾ ਕਿ ਮੇਰੇ ਘਰ ਨੂੰ ਬਚਾਉਣ ਦੇ ਵਿੱਚ ਮੇਰੀ ਮਦਦ ਕਰੋ। ਹਾਈ ਕੋਰਟ ਦੇ ਫੈਸਲੇ ਵਿੱਚ ਚਰਚਾ ਨਾ ਹੋਣ ਦੇ ਬਾਵਜੂਦ ਟਰੀਨਾ ਨੇ ਕਾਊਂਟਰ ਸਪਿਨ ਮੀਡੀਆ ਦੇ ਨਾਲ ਇੱਕ ਲਾਈਵ ਸਟ੍ਰੀਮ ਕੀਤਾ ਤੇ ਫੇਸਬੁੱਕ ਇੰਟਰਵਿਊ ਵੀ ਕੀਤੀ, ਜਿਸ ਵਿੱਚ ਉਸਨੇ ਬੈਂਕ ਨੂੰ ਬਕਾਇਆ ਕਥਿਤ ਕਰਜ਼ੇ ਬਾਰੇ ਆਪਣੇ ਸਾਰੇ ਵਿਚਾਰ ਦੱਸੇ। ਉਸਨੇ ਕਿਹਾ ਹੈ ਕਿ ਉਸਨੇ ਆਪਣੀ ਮਾਰਗੇਜ ਅਦਾਇਗੀ ਨੂੰ ਰੋਕ ਦਿੱਤਾ ਸੀ, ਜਦੋਂ ਕਿ ਬੈਂਕ ਨੇ ਉਸ ਨੂੰ ਡਾਕੂਮੈਂਟ ਪ੍ਰਦਾਨ ਕਰਨ ਤੋਂ ਇਨਕਾਰ ਕਰ ਦਿੱਤਾ। ਜੱਜ ਨੇ ਕਿਹਾ ਕਿ ਉਸ ਦਾ ਅਤੇ ਬੈਂਕ ਦੇ ਵਿਚਕਾਰ ਕੋਈ ਮੁੱਦਾ ਨਹੀਂ ਹੈ, ਨਵੇਂ ਮਾਲਕ ਇਸ ਦੇ ਵਿੱਚ ਸ਼ਾਮਲ ਅਜੇ ਨਹੀਂ ਹੋ ਸਕਦੇ। ਜੱਜ ਨੇ ਕਿਹਾ ਕਿ ਟੈਰੀਨਾ ਦੀ ਸਥਿਤੀ ਇਹ ਹੈ ਕਿ ਉਸ ਦਾ ਅਤੇ ਉਸ ਦੇ ਘਰ ਦਾ ਮੇਨ